ਦਇਆ ਸਿੰਘ, ਧਰਮ ਸਿੰਘ ਸਤਿਗੁਰ ਦੇ ਸਿੱਖਾਂ ਨੇ ਸਲਾਮ ਨਹੀਂ ਕੀਤੀ, ਕਿਉਂਕਿ ਔਰੰਗਜ਼ੇਬ ਬਾਦਸ਼ਾਹ ਵੀ ਆਮ ਮਨੁੱਖ ਹੈ, ਕੋਈ ਦੁਨੀਆ ਦਾ, ਕੋਈ ਜਾਂ ਕਹਿ ਲੋ ਸੱਚੀ ਦਰਗਾਹ ਦਾ, ਕੋਈ ਉਦਾਂ ਦਾ ਮਨੁੱਖ ਨਹੀਂ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਦੇ ਨਾਲ ਉਦਾਂ ਇਸ ਪ੍ਰਕਾਰ ਦੋਨੋਂ ਜਣੇ ਸਤਿਗੁਰ ਦੇ ਹੋਰ ਅੰਨ ਪਿਆਰੇ ਸਿੱਖ ਸੇਵਕ ਜਿਹੜੇ ਨਾਲ ਗਏ ਸਨ, ਔਰੰਗਜ਼ੇਬ ਬਾਦਸ਼ਾਹ ਦੀ ਕਚਹਿਰੀ ਦੇ ਵਿੱਚ ਪ੍ਰਵੇਸ਼ ਕੀਤੇ ਨੇ। ਉਸ ਵੇਲੇ ਗੁਰੂ ਜੀ ਦਾ ਹੁਕਮਨਾਮਾ, ਜ਼ਫਰਨਾਮਾ ਸੀ ਨਾ ਜਿਹੜਾ, ਹੱਥ ਵਿੱਚ ਲੈ ਕੇ ਗਏ। ਕੀ ਵੇਖਦੇ ਨੇ, ਸਭਾ ਦੇ ਵਿੱਚ ਵੱਡੇ ਵੱਡੇ ਅਹੁਦੇਦਾਰ, ਵੱਡੇ ਵੱਡੇ ਅਹਿਲਕਾਰ ਬੈਠੇ ਨੇ। ਕੋਈ ਕਿਵੇਂ ਬੈਠਾ, ਕੋਈ ਕਿਵੇਂ ਬੈਠਾ, ਕਿਸੇ ਦੀ ਪਦਵੀ ਕਿੱਦਾਂ ਦੀ, ਕਿਸੇ ਦਾ ਅਹੁਦਾ ਕਿੱਦਾਂ ਦਾ, ਸਾਰੇ ਬੈਠੇ।